ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵੀਡੀਓ ਅੱਜ ਦੀ ਇਨਸਾਨੀਅਤ ਨੂੰ ਸ਼ਰਮਸਾਰ ਤੇ ਇਨਸਾਨੀਅਤ ਨੂੰ ਜ਼ਿੰਦਾਬਾਦ ਕਰਨ ਵਾਲੀ ਹੈ। ਕਿਉਂ ਕਹਿੰਦੇ ਆ ਬੱਚਿਆਂ 'ਚ ਰੱਬ ਦਿਖਦਾ? ਚਲੋ ਵੀਡੀਓ ਦੇਖਦੇ ਆ ਪਹਿਲਾਂ। ਇੱਕ ਸੜਕ ਦੇ ਵਿਚਕਾਰ, ਆਲਮੋਸਟ ਵਿਚਕਾਰ ਦੋ ਵੱਡੇ ਪੱਥਰ ਪਏ ਆ। ਲੋਕ ਲੰਘ ਰਹੇ ਨੇ, ਸਕੂਟਰ ਇੱਕ ਲੰਘ ਚੁੱਕਾ ਆ, ਆਹ ਇੱਕ ਐਕਟਿਵਾ। ਲੋਕ ਦੇਖਦੇ ਜ਼ਰੂਰ ਨੇ, ਬਟ ਸਾਈਡ ਤੋਂ ਦੇਖ ਕੇ ਲੰਘ ਜਾਂਦੇ ਨੇ। ਵੀਡੀਓ ਨਾਲ ਚੱਲ ਰਹੀ ਹੈ, ਦੇਖੋ, ਇੱਕ ਬੱਚਾ, ਦੋ ਬੱਚਾ, ਤਿੰਨ ਬੱਚੇ, ਚਾਰ, ਪੰਜ, ਛੇ, ਸਾਰੇ ਵੱਡੇ ਵੱਡੇ ਬੱਚੇ ਨੇ। ਪੱਥਰ ਸਾਰਿਆਂ ਨੇ ਦੇਖਿਆ, ਬਟ ਸਾਰੇ ਨਿਕਲ ਗਏ। ਆਟੋ ਆ ਰਿਹਾ ਹੈ, ਬਹੁਤ ਹੀ ਵੱਡਾ ਹਾਦਸਾ ਹੋ ਸਕਦਾ ਆ। ਦੇਖਦੇ ਹਾਂ ਅੱਗੇ ਕੀ ਹੁੰਦਾ ਹੈ, ਦੇਖੀ ਜਾਓ। ਆਹ ਆਟੋ ਵੀ ਨਿਕਲਿਆ। ਸਾਰੇ ਦੇਖਦੇ ਨੇ, ਬਟ ਦੇਖ ਕੇ ਹੈਰਾਨ ਹੋ ਕੇ ਕਿ ਯਾਰ ਬੜਾ ਅਜੀਬ ਲੱਗ ਰਿਹਾ, ਪੱਥਰ ਪਿਆ। ਆਹ ਹੁਣ ਰੱਬ ਰੂਪ ਦੋ ਬੱਚੇ ਦੇਖੋ ਮਾਂ ਦੇ ਨਾਲ ਨੇ। ਆਹ ਛੋਟੀ ਜਿਹੀ ਗੁੜੀਆ ਦੀ ਨਿਗਾਹ ਪੈ ਰਹੀ ਹੈ ਤੇ ਇਹ ਵਾਪਸ ਆਊਗੀ। ਕਿਆ ਬਾਤ ਹੈ, ਇਹ ਇਨਸਾਨੀਅਤ ਹੈ। ਵਾਹ ਜੀ ਵਾਹ। ਦੇਖੋ, ਦੇਖੋ, ਛੋਟਾ ਬੱਚਾ, ਛੋਟੀ ਗੁੜੀਆ ਨੇ ਜ਼ੋਰ ਲਾਇਆ। ਕਿਆ ਬਾਤ ਹੈ, ਛੋਟਾ ਜਿਹਾ ਪੱਥਰ ਇਹਨਾਂ ਨੇ, ਉਹ ਭਰਾ ਭੈਣ ਨੇ ਮਿਲ ਕੇ ਸਾਈਡ ਤੇ ਕਰਤਾ। ਇਸ ਨੂੰ ਕਹਿੰਦੇ ਆ ਸੇਵਾ। ਇਹ ਬੱਚਿਆਂ ਦਾ ਦਿਲ ਹੈ। ਮੈਂ ਕਹਿੰਦਾ ਇਸ ਮਾਂ ਦੀ ਸੰਸਕਾਰ ਇਹਨਾਂ ਨੂੰ ਦਿੱਤੇ ਹੋਏ ਆ। ਕਿਆ ਬਾਤ ਹੈ। ਮਾਂ ਵੀ ਜ਼ੋਰ ਲਵਾਏਗੀ ਨਾਲ, ਕਹਿੰਦੀ, "ਨਹੀਂ ਮੰਮਾ, ਨਹੀਂ, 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 ਇਹ ਸਾਈਡ ਤੇ ਕਰਕੇ ਜਾਣਾ ਤਾਂ ਹੀ ਕਰ ਜਾਣਾ।" ਮਾਂ ਨੇ ਵੀ ਫਿਰ ਕਿਹਾ, "ਲੈ ਮੇਰੇ ਪੁੱਤ, ਜੁਗ ਜੁਗ ਜੀਆਂ ਤੇਰੇ ਤੇ, ਤੇਰੀ ਸੇਵਾ ਭਾਵਨਾ ਤੇ, ਇਨਸਾਨੀਅਤ ਤੇ ਤੇਰੀ।" ਮਾਂ ਹੁਣ ਨਾਲ ਲੱਗੇਗੀ। ਲਓ ਜੀ ਲਓ, ਮਾਂ ਸਾਈਡ ਤੇ ਕਰੇਗੀ ਬੱਚਾ। ਵਾਹ ਜੀ ਵਾਹ, ਕਿਆ ਬਾਤ ਹੈ। ਪੂਰਾ ਸਾਈਡ ਤੇ ਕਰੂਗੀ। ਬੱਚੇ ਵੀ ਧਿਆਨ ਵੀ ਰੱਖਣਾ ਹੈ ਕਿਉਂਕਿ ਸੜਕ ਚੱਲ ਰਹੀ ਹੈ। ਇਹ ਸਾਈਡ ਤੇ ਕਰੋ। ਮੈਨੂੰ ਸੀਨ ਯਾਦ ਆ ਗਿਆ, ਕਈ ਵਾਰੀ ਸੜਕ ਤੇ ਮੈਂ ਵੀ ਇਦਾਂ ਹੀ ਜਦੋਂ ਚੀਜ਼ ਸਾਈਡ ਤੇ ਕਰ ਰਿਹਾ ਹੁੰਦਾ ਨਾ, ਲੋਕ ਕਈ ਵਾਰੀ ਹੈਰਾਨਗੀ ਨਾਲ ਦੇਖਦੇ ਆ, ਜਿੱਦਾਂ ਇਹਨਾਂ ਨੂੰ ਦੇਖ ਕੇ ਜਾ ਰਹੇ। ਇਸ ਨੂੰ ਕਹਿੰਦੇ ਨੇ ਇਨਸਾਨੀਅਤ। ਕਿਆ ਬਾਤ ਹੈ, ਕਿਆ ਬਾਤ ਹੈ ਜੀ, ਬੱਲੇ ਤੇਰੀ ਮਾਂ। ਇਦਾਂ ਦੀ ਮਾਂ ਹਰੇਕ ਨੂੰ ਮਿਲੇ, ਹਰੇਕ ਨੂੰ ਮਾਂ ਪਿਓ ਮਿਲਣ ਇਦਾਂ ਦੇ। ਹੁਣ ਵੀਡੀਓ ਬੜੀ ਸਿੰਪਲ ਹੈ। ਦੇਖੋ, ਹਜ਼ਾਰਾਂ ਲੋਕ ਲੰਘ ਰਹੇ ਨੇ, ਬਟ ਉਹ ਪੱਥਰ ਇੱਕ ਛੋਟੇ ਜਿਹੇ ਬੱਚਿਆਂ ਨੂੰ ਕਿਉਂ ਦਿਖਿਆ? ਲੋਕ ਹਮੇਸ਼ਾ ਮੈਨੂੰ ਪੁੱਛਦੇ ਨੇ ਕਿ ਇੱਕ ਵਾਰੀ ਵਾਈਫ ਦੇ ਨਾਲ, ਫੈਮਿਲੀ ਦੇ ਨਾਲ ਮੈਂ ਜਾ ਰਿਹਾ ਸੀਗਾ, ਉੱਥੇ ਪੁੱਛਣ, ਮੈਂ ਜਦੋਂ ਇੱਕ ਕੋਈ ਚੀਜ਼ ਸਾਈਡ ਤੇ ਕਰ ਰਿਹਾ ਸੀਗਾ, ਮੇਰੀ ਵਾਈਫ ਕਹਿੰਦੀ ਕਿ ਚਲੋ ਦੇਖ ਲਓ ਕਿ ਕੀ ਮਿਲਦਾ ਕੀ ਹੈ। ਮੈਂ ਕਿਹਾ, ਯਾਰ ਬਸ ਨਿਕਲਿਆ ਨਹੀਂ ਜਾਂਦਾ ਉੱਥੋਂ। ਇਸ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਦੱਸੋ ਤੇ ਹੋ ਸਕੇ ਤਾਂ ਸ਼ੇਅਰ ਕਰੋ ਯਾਰ। ਜਦੋਂ ਰਸਤੇ ਦੇ ਵਿੱਚ ਕੁਝ ਇਦਾਂ ਦੀ ਰੁਕਾਵਟ ਜਿਹਦੇ ਨਾਲ ਕੋਈ ਜਾਨੀ ਨੁਕਸਾਨ ਹੋ ਸਕਦਾ ਹੈ ਨਜ਼ਰ ਆਉਂਦੀ ਹੈ, ਉਸ ਨੂੰ ਉੱਥੋਂ ਚੱਕ ਕੇ ਸਾਈਡ ਤੇ ਕਰ ਦਿਓ।
ਉਸ ਨੂੰ ਚੁੱਕ ਕੇ ਸਾਈਡ ਤੇ ਕਰ ਦਿਓ। ਇਹੀ ਆਪਣੀ ਸੇਵਾ ਹੈ। ਇਸ ਵੀਡੀਓ ਤੋਂ ਕੁਝ ਸਿੱਖੀਏ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਯਾਰ ਚੰਗੀ ਚੀਜ਼ ਨੂੰ ਸ਼ੇਅਰ ਕਰਿਆ ਕਰੋ, ਚੰਗੀ ਚੀਜ਼ ਤੇ ਅਮਲ ਕਰਿਆ ਕਰੋ। Infobabasahil ਤੋਂ ਸਾਹਿਲ, your motivation not Sahil ਤੋਂ ਸਾਹਿਲ। ਜ਼ਰੂਰ ਕਰੋ ਇਹੋ ਜਿਹੇ ਕਾਰਜ ਕਿ ਯਾਰ ਪਤਾ ਨਹੀਂ ਰੱਬ ਨੂੰ ਜਾਨ ਦੇਣੀ ਆ, ਪਤਾ ਨਹੀਂ ਆਪਾਂ ਕਦੋਂ ਤੱਕ ਇੱਥੇ ਆ। ਮੇਰਾ ਜਿਹੜਾ ਅੰਦਰ ਬੱਚਾ ਨਾ, ਉਹ ਜਾਗ ਜਾਂਦਾ ਜਦੋਂ ਸੜਕ ਤੇ ਮੈਂ ਕੋਈ ਇੱਦਾਂ ਦੀ ਚੀਜ਼ ਦੇਖਦਾ, ਤੇ ਉਸ ਨੂੰ ਆਪਣੇ ਹੱਥਾਂ ਦੇ ਨਾਲ ਮਿਲ ਕੇ ਕਿਸੇ ਦੇ ਨਾਲ ਸਾਈਡ ਤੇ ਕਰ ਦਿਓ, ਨਾ ਕਿਸੇ ਦਾ ਜਾਨੀ ਨੁਕਸਾਨ ਹੋਵੇ। ਬਹੁਤ ਅੱਛੀ ਵੀਡੀਓ ਅੱਜ ਦੀ, ਜ਼ਰੂਰ ਦੇਖਿਓ, ਸ਼ੇਅਰ ਕਰਿਓ, ਕਮੈਂਟ ਕਰਿਓ। Thank you so much.